ਆ ਗਈ, ਮਾਲਕ ਦੀ ਕਿਰਪਾ, ਸਾਰੇ ਭਰਾਵਾਂ ਦੀ ਤੁਹਾਡੀ ਬਹੁਤ ਜ਼ਿਆਦਾ ਕਿਰਪਾ ਭਰਾਵੋ। ਹੱਥ ਬੰਨ੍ਹਦੇ ਆ ਤੁਹਾਡੇ ਮੂਹਰੇ। ਤੁਸੀਂ ਮੇਰੀਆਂ ਵੀਡੀਓ ਵਗੈਰਾ ਸ਼ੇਅਰ ਕਰੀਆਂ, ਮੇਰਾ ਇੰਨਾ ਲੈਵਲ ਤੁਸੀਂ ਹਾਈ ਕਰਿਆ ਵੀ ਅੱਜ 5 ਤਰੀਕ ਆ ਤੇ ਇਦੂੰ ਪਹਿਲਾਂ ਵੜੈਚ ਟਰੈਕਟਰ ਨੇ ਵੀ 12 ਟਰੈਕਟਰ ਵੇਚ ਚੁੱਕੇ ਆ। 5 ਤਰੀਕ ਆ ਸਾਡੇ ਬਈ, 5 ਦਿਨਾਂ 'ਚ 12 ਟਰੈਕਟਰ ਵੇਚ ਚੁੱਕੇ ਆ ਪਹਿਲਾਂ। ਹਾਂ ਵੀ ਇਸ ਮਹੀਨੇ ਵੀ ਅੰਕੜਾ ਵੀ 60-65 ਤੇ ਲਿਆਵਾਂਗੇ ਭਰਾਵੋ, ਤੁਹਾਡੀ ਕਿਰਪਾ ਰਹੀ। ਤੁਸੀਂ ਮੇਰੀਆਂ ਵੀਡੀਓ ਇਸੇ ਤਰ੍ਹਾਂ ਹੀ ਸ਼ੇਅਰ ਕਰਦੇ ਰਹੇ, ਤੁਹਾਡਾ ਬਹੁਤ ਬਹੁਤ ਦਿਲੋਂ ਰਿਣੀ ਆ ਭਰਾਵੋ। ਸਾਰੇ ਭਰਾਵਾਂ ਦੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ ਗੀ। ਚਲੋ ਕਿਹੜੇ ਕੁਝ ਬੰਦੇ ਗੁੱਸੇ ਹੋ ਜਾਂਦੇ, ਉਹ ਵੀ ਆਪਦੇ ਭਰਾ ਹੀ ਆ। ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਆ ਭਰਾਵੋ, ਕਿਹੜੇ ਮੇਰੀ ਵੀਡੀਓ ਦੇਖਦੇ ਹੋ ਤੇ ਅੱਗੇ ਸ਼ੇਅਰ ਵਗੈਰਾ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿਹੜੇ ਆਪਣੇ ਕੋਲੇ 22 ਤੇ 23 ਮਾਡਲ ਟਰੈਕਟਰ ਆਏ ਸੀਗੇ, ਉਹਨਾਂ ਦੀ ਵੀਡੀਓ ਪਾਈ ਸੀ, ਉਹ ਭਰਾਵੋ ਸੇਲ ਹੋ ਚੁੱਕੇ ਆ। ਉਹਦੇ ਸੰਬੰਧ 'ਚ ਹਜੇ ਤੁਸੀਂ ਕੱਲ੍ਹ ਦਾ ਦਿਨ ਨਾ ਮੇਰੇ ਕੋਲੇ ਆਓ, ਪਰਸੋਂ ਅੱਜ ਲੈਣ ਚੱਲਿਆ, ਪਰਸੋਂ ਨਵਾਂ ਮਾਲ ਆ ਕੇ ਲੱਗ ਜੂ। 22 23 ਮਾਡਲ ਪਰਸੋਂ ਨਵੇਂ ਟਰੈਕਟਰ ਆ ਕੇ ਲੱਗ ਜਾਣਗੇ। ਜੇ ਤੁਸੀਂ ਟਰੈਕਟਰ 3 ਸਪੀਡ ਲੈਣੇ ਆ ਪੁਰਾਣੀ ਸ਼ੋਅ ਵਾਲੇ, ਜੇਕਰ ਪੁਰਾਣੀ ਸ਼ੋਅ ਵਾਲੇ ਤੇ ਤੁਸੀਂ ਪਸੰਦ ਕਰਦੇ ਹੋ ਤਾਂ ਹੀ ਤੁਸੀਂ ਮੇਰੇ ਕੋਲੇ ਆਓ ਭਰਾਵੋ। ਜੇ ਤੁਸੀਂ ਨਵੀਂ ਸ਼ੋਅ ਵਾਲਾ ਪਸੰਦ ਕਰਦੇ ਹੋ ਤਾਂ ਨਵਾਂ ਲੈ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਧਾਈਆਂ। 5/5/2025 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ, ਦਿਨ ਸੋਮਵਾਰ, ਅੱਜ ਪੰਜਵਾਂ ਮਹੀਨਾ ਗਾ ਤੇ 5 ਹੀ ਤਰੀਕ ਆ ਅੱਜ। ਬਾਈ ਵਰਗਿਆਂ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਮਨਪ੍ਰੀਤ ਸਿੰਘ ਮੇਰੇ ਨਾਲ ਖੜਾ ਗਾ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਖੜੇ ਆ ਤੇ ਨਾਲ ਗੁਰਪ੍ਰੀਤ ਗੋਪੀ, ਤੁਹਾਡਾ ਨਾਂ ਹੀ ਹੈ ਬਾਈ? ਗੁਰਪ੍ਰੀਤ ਗੋਪੀ ਨਾਲ ਖੜੇ ਆ ਤੇ ਚਰਨਜੀਤ ਤੇ ਜਗਮੀਤ ਸਿੰਘ ਨਾਲ ਵੀ ਸਾਡੇ ਖੜੇ ਆ। ਪਿੰਡ ਇਹਨਾਂ ਦਾ ਮੱਲਣ ਆ, ਡਿਸਟ੍ਰਿਕਟ ਮੁਕਤਸਰ ਦੀ ਹੈ ਨਾ? ਡਿਸਟ੍ਰਿਕਟ ਮੁਕਤਸਰ ਸਾਹਿਬ ਦਾ ਪਿੰਡ ਆ ਇਹ ਮੱਲਣ। ਮੱਲਣ ਪਿੰਡ ਆ, ਬਹੁਤ ਵੱਡਾ ਪਿੰਡ ਆ, ਮਸ਼ਹੂਰ ਪਿੰਡ ਆ ਇਹ। ਇਹ ਅੱਜ ਮਨਪ੍ਰੀਤ ਵਰਗੇ swaraj 855 2000 ਤੇ 22 ਮਾਡਲ ਸਾਥੋਂ ਲੈ ਕੇ ਚੱਲਿਆ 3 ਸਪੀਡ ਵਾਲਾ। ਪਿਛਲੇ ਦਿਨ ਵੀਡੀਓ ਪਾਈ ਸੀ ਚਾਰ ਟਰੈਕਟਰਾਂ ਦੀ ਬਾਹਰ ਖੜਾ ਕੇ ਭਰਾਵੋ, ਉਹ ਚਾਰ ਹੀ ਟਰੈਕਟਰ ਸੇਲ ਹੋ ਚੁੱਕੇ ਆ। ਉਹਦੇ ਸੰਬੰਧ ਚ ਹੁਣ ਭਰਾਵੋ ਇੱਕ ਅੱਧਾ ਦਿਨ ਫੋਨ ਨਾ ਕਰਿਓ। ਅੱਜ 5 ਤਰੀਕ ਆ, ਕਾਫੀ ਮਾਲ ਲਿਆ ਖੜਾਗਾ, 7 ਤਰੀਕ ਨੂੰ ਫੇਰ ਦੁਬਾਰੀ ਤੋਂ ਲੱਗ ਜੂਗਾ। ਕੱਲ੍ਹ ਦੇ ਦਿਨ ਕੋਈ ਵੀ 3 ਸਪੀਡ ਤੁਹਾਨੂੰ ਟਰੈਕਟਰ ਨਹੀਂ ਮਿਲਦਾਗਾ। ਪਰਸੋਂ 3 ਸਪੀਡ ਤੁਹਾਨੂੰ ਫੇਰ ਟਰੈਕਟਰ ਮਿਲ ਜਾਣਗੇ, ਜੇਕਰ ਤੁਸੀਂ ਵੜੈਚ ਟਰੈਕਟਰ ਤੋਂ ਲੈਣੇ ਆ। ਵਧਾਈਆਂ ਮਨਪ੍ਰੀਤ ਸਿੰਘ ਤੁਹਾਨੂੰ। ਹੈਂ? ਕਿਵੇਂ ਲੱਗਿਆ ਸਾਡੇ ਕੋਲ ਆ ਕੇ? ਅੱਛਾ, ਕਿਵੇਂ ਮੈਂ ਤਾਂ ਹੁਣੇ ਆ ਬਾਪੂ ਨਾਲ ਸੌਦਾ ਕਰਕੇ, ਕਿਵੇਂ ਖੁਸ਼ ਹੋ? ਖੁਸ਼ ਹੋ ਨਾ?
ਬਹੁਤ ਵਧੀਆ ਤੁਹਾਡਾ ਕੰਮ ਆ ਬਹੁਤ ਵਧੀਆ ਤੁਹਾਡਾ ਕੰਮ
ਜੀ, ਬਹੁਤ ਚੰਗਾ ਜੀ। ਜੀ, ਬਹੁਤ ਵਧੀਆ ਜੀ।
ਕਿਉਂ ਮੈਂ ਤਾਂ ਹੁਣੀ ਆਇਆ ਹਜੇ, ਜਸਟ 1 ਮਿੰਟ ਪਹਿਲਾਂ ਹੀ ਨਾਲ ਬਠਿੰਡਿਓਂ ਆਏ ਸੀਗੇ ਤੇ ਬਾਈ ਵਰਗਿਆਂ ਨੇ ਬਾਪੂ ਨਾਲ ਹੀ ਸੌਦਾ ਕਰਿਆਗਾ ਤੇ ਇਹਨਾਂ ਨੂੰ ਜਰੂਰ ਬਾਈ ਵਰਗਿਆਂ ਨੂੰ ਵਧਾਈਆਂ ਦਿਓ, ਮਨਪ੍ਰੀਤ ਵਰਗਿਆਂ ਨੂੰ, ਕਿਉਂ ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਹੈ ਨਵਾਂ ਸੰਦ ਲੈ ਕੇ ਜਾਵੇ। ਕਿਵੇਂ ਬਾਈ ਦੱਸ ਰਹੇ ਸੁਖਪਾਲ, ਕਹਿੰਦਾ ਮਨਪ੍ਰੀਤ ਦੇ 2 ਸਾਲ ਕੱਢਤੇ ਪਹਿਲਾਂ। ਅੱਛਾ, ਕਿ ਕਿਹੜਾ ਟਰੈਕਟਰ ਪਹਿਲਾਂ?
ਪਹਿਲਾਂ 735 ਹੈ ਜੀ।
ਅੱਛਾ।
98 ਮਾਡਲ।
ਠੀਕ ਹੈ, ਹੁਣ ਉਹ ਵੇਚੋਗੇ ਕਿ ਨਾ ਰੱਖੋਗੇ ਉਹ?
ਨਹੀਂ, ਉਹ ਹਜੇ ਤਾਈਂ ਤਾਂ ਖੜਾ ਹੀ ਹੈ, ਨਹੀਂ ਵੇਚਣਾ।
ਨਾਲ ਹੀ ਰੱਖ ਲਿਓ, ਉਹ ਤਾਂ ਲੋੜ ਪੈਂਦੀ ਹੈ। ਅੱਛਾ, ਤੁਹਾਡੇ ਕੋਲੇ ਆਉਣ ਦਾ ਕਿਵੇਂ ਸਬੱਬ ਬਣਿਆ? ਵੀਡੀਓ ਦੇਖ ਕੇ?
ਅੱਛਾ।
ਹੁਣੇ ਵੀ ਮੋਬਾਈਲ ਚ ਆ ਜੀ।
ਅੱਛਾ।
ਉਹ ਵੀ ਵਿਖਾ ਸਕਦੇ ਆ।
ਠੀਕ ਆ। ਵੀਡੀਓ ਵਗੈਰਾ ਦੇਖ ਕੇ ਸਾਰੇ ਭਰਾ ਆਉਂਦੇ। ਕਿੰਨਾ ਚਿਰ ਹੋ ਗਿਆ ਮਨਪ੍ਰੀਤ ਵੀਡੀਓ ਦੇਖਦੇ ਨੂੰ?
ਸਾਨੂੰ 6 ਮਹੀਨੇ ਹੋ ਗਏ।
6 ਮਹੀਨੇ, ਸਾਲ ਹੋ ਗਏ।
ਅੱਛਾ।
ਇਹਨੂੰ ਤਾਂ ਬਾਹਲਾ ਚਿਰ ਹੋ ਗਿਆ ਹੁਣ।
ਅੱਛਾ, ਇਹਨੂੰ ਵੱਧ ਟਾਈਮ ਹੋ ਗਿਆ। ਕਿਵੇਂ ਵੀਡੀਓ ਦੇਖਦੇ ਹੋ, ਉਵੇਂ ਲੱਗਿਆ ਸਿਸਟਮ?
ਹਾਂ, ਸਹੀ, ਬਹੁਤ ਵਧੀਆ ਤੇਲ ਕੀਤਾ ਜੀ।
ਅੱਛਾ।
ਤੇਲ ਘੱਟ ਸੀ ਬਜ਼ੁਰਗਾਂ ਦੇ ਕੋਲੋਂ, ਘੱਟ ਪਾਤਾ।
ਉਹ ਵੀ ਤੇਲ
ਇਮਾਨਦਾਰੀ ਨਾਲ ਦੀ।
ਹਾਂ, ਬਿਨਾਂ ਗੱਲ ਕੀਤੀ।
ਨਹੀਂ, ਹਾਂ।
ਆਮ ਮਾਰਕੀਟ ਜੀ, ਜਦੋਂ ਸੌਦਾ ਉਸ ਤੋਂ ਬਾਅਦ ਦਿੰਦਾ ਨਹੀਂ।
ਅੱਛਾ।
ਮੰਡੀ ਚ ਜੀ, ਜਦੋਂ ਸੌਦਾ ਉਸ ਤੋਂ ਬਾਅਦ ਕੁਛ ਨਹੀਂ ਦਿੰਦਾ ਜੀ।
ਨਹੀਂ ਦਿੰਦਾ।
ਬਾਪੂ ਜੀ ਨੇ ਸਾਨੂੰ 20 ਲੀਟਰ ਤੇਲ ਵੀ ਪਾ ਕੇ ਦਿੱਤਾ ਜੀ।
20 ਲੀਟਰ ਬਾਈ ਕਹਿੰਦਾ ਮਗਰਲੇ ਹਿੱਸੇ ਤੇਲ ਪਾ ਦਿੱਤਾ, 5000 ਦਾ ਬਣ ਜਾਂਦਾ ਭਰਾਵੋ।
ਬਿਨਾਂ ਗੱਲ ਕੀਤੀ ਤੋਂ।
ਅੱਛਾ।
ਬਿਨਾਂ ਗੱਲ ਕੀਤੀ।
ਨਹੀਂ, ਐ ਕੋਈ ਕਰਦਾ ਅੰਕਲ ਕਿ ਨਹੀਂ ਕਰਦਾ?
ਬਹੁਤ ਵੱਡੀ ਇਮਾਨਦਾਰੀ।
ਅਸੀਂ ਆਪ ਨਾਲ ਗੱਲ ਕਰ ਰਹੇ ਸੀ ਇੱਕ ਦੂਜੇ ਨਾਲ ਵੀ ਮਤਲਬ ਬਹੁਤ ਵਧੀਆ ਜੀ। ਤੇ ਸਭ ਅੱਜ ਕੱਲ੍ਹ ਜਿਹੜੇ ਕੰਮ ਚੱਲਦੇ ਆ ਜੀ, ਚੰਗੀ ਇਮਾਨਦਾਰੀ ਨਾਲ ਚੱਲਦੇ ਜੀ।
ਬਿਲਕੁਲ,
ਇਹ ਤਾਂ ਮਤਲਬ ਇਸ ਕਰਕੇ ਬਾਈ ਜੀ ਤੋਂ ਹਾਂ, ਚਲੋ ਬਹੁਤ ਵਧੀਆ।
ਬਹੁਤ ਵਧੀਆ ਢੰਗ ਨਾਲ ਚਲਾਉਂਦਾ ਜੀ।
ਧੰਨਵਾਦ, ਤੁਹਾਡੇ ਕਿਰਪਾ ਨਾਲ ਹੀ ਇਹ ਭਰਾਵਾਂ ਦੇ।
ਯਾਰ ਬੇਲੀ ਜਾਂ ਰਿਸ਼ਤੇਦਾਰ ਨੂੰ ਇੱਥੇ ਆਇਆ ਕਰਾਂਗੇ ਜ਼ਰੂਰ।
ਮਹਾਰਾਜ ਕਿਰਪਾ।
ਧੰਨਵਾਦ, ਧੰਨਵਾਦ। ਬਾਕੀ ਇਹ ਮੰਡੀ ਦੇਖ ਕੇ ਆਏ, ਮੰਡੀ ਦੇਖ ਕੇ ਆਏ, ਕੋਈ ਰੇਟ ਦਾ ਫਰਕ ਤਾਂ ਨਹੀਂ ਆਇਆ? ਕੋਈ ਲੁੱਟ ਮਚਾ ਰੱਖੀ ਹੈ ਵੀ ਲੋਕਾਂ ਨੂੰ ਮਹਿੰਗੇ ਵਿਕੀ ਜਾਂਦੇ ਆ?
ਬਹੁਤ ਟਰਾਈ ਮਾਰ ਕੇ ਆਏ ਜੀ।
ਟਰਾਈ ਮਾਰ ਕੇ ਆਏ ਨਾ, ਸਾਰੀ ਮਾਰਕੀਟ 'ਚ ਟਰਾਈ ਮਾਰ ਕੇ ਆਏ, ਬਰਨਾਲਾ ਮੰਡੀ ਦੇਖ ਕੇ ਆਏ ਆ ਵੀ ਰੇਟ ਵੀ ਘੱਟ ਹੈਗਾ ਕਿ ਨਹੀਂ ਹੈਗਾ?
ਸੌਦਾ ਦੇਖ ਕੇ ਆਏ।
ਹੈਗਾ ਨਾ ਘੱਟ ਰੇਟ ਹੈ? ਰੇਟ ਵੀ ਘੱਟ ਹੈਗਾ ਕਿ ਮੰਡੀ 'ਚ ਐਵੇਂ ਲੈਂਦੇ ਵੀ ਇਹ ਜਿਹਾ ਕਮਿਸ਼ਨ ਪੈਂਦਾ 7000 ਰੁਪਏ ਹਨਾ, ਵੀ ਕੋਈ ਮੰਡੀ 'ਚ ਕੋਈ ਤੇਲ ਨਹੀਂ ਪਾ ਕੇ ਦਿੰਦਾ। ਵੀ ਹੁਣ ਸਿੱਧਾ ਸਿੱਧਾ ਤੁਹਾਡਾ 12,000 ਦਾ ਫਾਇਦਾ ਤਾਂ ਇਹ ਹੋਇਆ ਜੀ, 5000 ਦਾ ਮਗਰ ਤੇਲ ਪਾਤਾ ਤੇ ਐ ਮੰਨੋ ਵੀ 7000 ਦੀ ਕਮਿਸ਼ਨ ਬਚ ਗਈ, ਲਿਖਾਈ ਬਚ ਗਈ। ਤੇ ਬਾਕੀ ਮਾਰਕੀਟ ਦੇ ਰੇਟ ਨਾਲੋਂ 5-7000 ਘੱਟ ਵੀ 10,000 ਤਾਂ ਹੈਗਾ ਨਾ।
ਹੈਗਾ ਜੀ, 10,000 ਰੁਪਏ ਦਾ ਫਰਕ ਹੈ।
ਕਿਉਂ ਭਰਾਵੋ, ਤੁਸੀਂ ਵੀ ਕਿਵੇਂ ਕਿਹੜੇ ਦੇਖ ਰਹੇ ਆ, ਮੰਨ ਲਓ ਲੱਖਾਂ ਬੰਦੇ ਦੇਖਣਗੇ ਵੀਡੀਓ, ਕੀ ਕਹਿਣਾ ਚਾਹੁੰਦੇ ਵੀ ਆਉਣ ਬੜੇ
ਬਹੁਤ ਬਹੁਤ ਵਧੀਆ ਜੀ, ਇਹਨਾਂ ਦਾ ਬਹੁਤ ਵਧੀਆ ਅਸੂਲ ਆ।
ਟਰੈਕਟਰ ਲੈਣਾ ਇੱਕ ਵਾਰੀ ਜ਼ਰੂਰ ਵੜੈਚ ਵਾਲਿਆਂ ਦੇ ਆ ਕੇ ਜਾਓ ਜੀ, ਤੇ ਬਹੁਤ ਵਧੀਆ ਇਹ ਬੰਦੇ ਨੂੰ ਡੀਲ ਕਰਦੇ ਆ ਜੀ, ਤੇ ਬਹੁਤ ਵਧੀਆ ਸੁਭਾਅ ਇਹਨਾਂ ਦਾ ਜੀ। ਤੇ ਜਿਹੜੇ ਭੈਣ ਭਰਾ ਸਭ ਇੱਥੇ ਇੱਕ ਵਾਰੀ ਜ਼ਰੂਰ ਹੋ ਕੇ ਜਾਣ ਇੱਕ ਵਾਰੀ।
ਸਾਰਾ ਪਰਿਵਾਰ ਹੀ ਬਹੁਤ ਵਧੀਆ ਇਹਨਾਂ ਦਾ, ਸਣੇ ਬਜ਼ੁਰਗ ਜੀ, ਸਣੇ ਇਹ ਬਾਈ ਜੀ।
ਹਾਂਜੀ, ਵਧੀਆ ਸਾਡਾ ਵਿਚਾਰਾ ਡੀਲ ਕੀਤਾ ਜੀ, ਕੋਈ ਮਤਲਬ ਉਹੀ ਗੱਲ ਸੌਦਾ ਨਹੀਂ, ਬਹੁਤ ਸੋਹਣਾ ਸੌਦਾ ਕੀਤਾ ਸਾਡੇ ਨਾਲ ਜੀ।
ਚਾਹ ਪਾਣੀ ਪੀ ਲਿਆ ਸੀ?
ਹਾਂਜੀ, ਚਾਹ ਪਾਣੀ ਪੀ ਲਿਆ।
ਨਹੀਂ, ਵਧੀਆ, ਇਸ ਲਈ ਪ੍ਰਮਾਤਮਾ ਦੀ ਕਿਰਪਾ ਭਰਾਵੋ, ਤੁਹਾਡੇ ਵਰਗੇ ਭਰਾਵਾਂ ਦਾ ਆਸ਼ੀਰਵਾਦ ਆ।
ਉਹ ਆਪਾਂ ਵਾਰੀ ਵਾਰੀ ਗੱਲ ਕਰਦੇ ਹਾਂ, ਤਾਂ ਅੱਗੇ ਆਪਸ ਵਿੱਚ ਗੱਲਾਂ ਕਰੀ ਜਾਂਦੇ ਵੀ ਸੌਦਾ ਹੋ ਜੇ ਨਾ ਜੀ, ਉਦੋਂ ਅਗਲਾ ਚਾਬੀ ਦੀ ਚਾਬੀ ਵੀ ਨਹੀਂ ਦਿੰਦਾ ਜੀ ਅਗਲਾ।
ਨਹੀਂ ਦਿੰਦਾ।
ਠੀਕ ਹੈ ਜੀ, ਇਹਨਾਂ ਨੇ ਸਾਨੂੰ ਤੇਲ ਪਾ ਕੇ ਦਿੱਤਾ 20-25 ਲੀਟਰ ਜੀ, ਸਾਡਾ 5-6000 ਰੁਪਏ ਤੇਲ ਬਣਦਾ ਜੀ।
ਬਿਲਕੁਲ, ਬਾਕੀ ਬਾਜੀ ਨੇ ਮਤਲਬ 5-7000 ਰੁਪਏ ਦੀ ਕਮਾਈ ਨਾਲ ਹੀ ਟਰੈਕਟਰ ਦਿੱਤਾ ਭਰਾਵੋ। ਆਪਦਾ ਦਿਖਾਇਆ ਸੌਦਾ ਬਾਈਆਂ ਨੂੰ ਅਕਸਰ ਵੀ ਕਿੱਥੋਂ ਟਰੈਕਟਰ ਲੈਂਦੇ ਹੋ, ਵੀ ਐ ਵੀ ਰੂਟੀਨ 'ਚ ਹੀ ਟਰੈਕਟਰ ਵੇਚਦੇ ਨੇ, ਰੋਜ਼ ਤਿੰਨ ਟਰੈਕਟਰ ਵੇਚਦੇ ਆ, ਵੀ 5-5, 10-10,000 ਰੁਪਏ ਬਣ ਗਏ ਤਾਂ ਵੀ 25-30,000 ਰੁਪਏ ਹੋ ਜਾਂਦਾ, ਬਹੁਤ ਆ 25-30,000 ਰੁਪਏ ਰੂਟੀਨ ਦਾ।
ਸਾਡੇ ਕੋਲੇ ਬਾਪੂ ਜੀ ਨੇ ਕਾਪੀ ਰੱਖਦੀ ਜੀ।
ਬਿਲਕੁਲ ਸੱਚਾਈ ਗੱਲ ਆ, ਮਾਨਸਾ ਤੋਂ ਟਰੈਕਟਰ ਲਿਆ ਆਪਣਾ, ਜਾ ਕੇ ਚੈੱਕ ਵੀ ਕਰ ਸਕਦੇ ਹੋ।
ਮਾਨਸਾ ਤੋਂ ਲਿਆ ਜੀ, ਆਹ ਕਾਪੀ, ਦੋ ਟਰੈਕਟਰ ਖੜੇ ਸੀਗੇ, ਉਹਦਾ ਇੰਨੇ ਦਾ ਜੀ, ਆਹ ਇੰਨੇ ਦਾ, ਤੇ ਆਹ ਸੀਗਾ, ਠੀਕ ਹੈ ਜੀ ਬਾਪੂ ਜੀ ਦਾ।
ਬਿਲਕੁਲ ਭਰਾਵੋ, ਐ ਸੱਚਾਈ ਨਾਲ ਹੀ ਕੰਮ ਚਲਾਇਆ ਹੋਇਆਗਾ, ਕਿਉਂ ਪਤਾ ਹੀ ਤੁਹਾਡੀ ਕਿਰਪਾ। ਬਹੁਤ ਵਧਾਈਆਂ ਤੁਹਾਨੂੰ ਜੀ। ਤੁਹਾਡੇ ਪਿੰਡ ਮੱਲਣੀ ਹੈ ਨਾ? ਤੁਹਾਡੇ ਪਿੰਡ ਅੱਛਾ, ਤਾਇਆ ਗਾ, ਠੀਕ ਹੈ।
ਆਇਆ ਹੁੰਦਾ।
ਅੱਛਾ, ਓਕੇ। ਆ ਦਿਖਾਈ ਹਿਸਟਰੀ ਟਰੈਕਟਰ ਦੀ, ਦਿਖਾ ਦੇ ਇੱਧਰ। 2022 ਮਾਡਲ ਹਜੇ ਤੱਕ ਆ ਦੇਖ ਲਓ, ਲਿਫਾਫੇ ਵੀ ਹਜੇ ਉਵੇਂ ਚੜੇ ਪਏ ਆ ਭਰਾਵੋ। ਬਿਲਕੁਲ ਨਵੇਂ ਨਕੋਰ ਟਰੈਕਟਰ ਵੜੈਚ ਟਰੈਕਟਰ ਤੋਂ ਮਿਲਦੇ ਆ। ਵੀ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਸੰਪਰਕ ਕਰ ਲਓ। ਇੱਧਰ ਦਿਖਾ ਦੇ ਕਿਵੇਂ ਜੌਂਡੀਅਰ ਖੜੇ ਆ ਆਪਣੇ ਕੋਲੇ। ਆਪਣੀ ਮਨਪ੍ਰੀਤ ਦੇ ਕਿਵੇਂ ਜੌਂਡੀਅਰ ਖੜੇ ਆ, 2022 ਮਾਡਲ ਖੜਾ ਗਾ। ਸਵਰਾਜ 2015 ਮਾਡਲ 3 ਸਪੀਡ ਕਰੇ ਖੜਾ ਗਾ। ਆ 15 ਗਾ, ਉਹ 16 ਗਾ ਤੇ 54 5 ਖੜਾ, 50 50 ਡੀ ਖੜਾ, 52 10 ਖੜੇ ਆ, ਸੋਨਾਲੀਕਾ ਖੜੇ ਆ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਮਨਪ੍ਰੀਤ ਸਿੰਘ ਨੂੰ ਵਧਾਈਆਂ ਜ਼ਰੂਰ ਦੇਣੀਆਂ ਕਮੈਂਟਾਂ 'ਚ। ਅੱਜ ਮਨਪ੍ਰੀਤ ਦਾ ਨਵਾਂ ਟਰੈਕਟਰ ਲੈ ਕੇ ਚੱਲਿਆਗਾ। ਸਾਰੇ ਭਰਾਵਾਂ ਦਾ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।